ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਣੇ ਸ਼ਹਿਰ 'ਚ ਖੜੇ ਹਾਂ ਜੀ, ਸਰਹਿੰਦ ਸ਼ਹਿਰ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਬੜੀ ਖੁਸ਼ੀ ਵਾਲੀ ਗੱਲ ਵੀ ਹੈ ਸਾਡੇ ਲਈ, ਕਿਉਂਕਿ ਸਾਡੇ ਏਰੀਏ ਦੇ ਵਿੱਚ ਇੱਕ ਬੜੀ ਖੂਬਸੂਰਤ, ਸੋਹਣੀ ਤੇ ਫੁੱਲੀ ਟੌਪ ਮਾਡਲ ਦੀਵਾਨ ਕੰਬਾਈਨ, ਜਿਹੜੀ ਏਸੀ ਕੈਬਨ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਚੱਲਦੀ, ਬੜੀ ਸੋਹਣੀ ਕੰਬਾਈਨ ਤਿਆਰ ਕੀਤੀ ਹੈ ਜੀ। ਇਹ ਜਾ ਵੀ ਆਪਣੇ ਮਤਲਬ ਰਿਲੇਟਿਵ 'ਚ ਰਹੀ ਹੈ, ਪੂਰੇ ਜਾਣਕਾਰ ਹੈਗੇ ਨੇ ਜੀ, ਉਹਨਾਂ ਦੇ ਘਰੇ ਜਾ ਰਹੀ ਹੈ। ਉਹ ਪਹਿਲਾਂ ਵੀ ਦੀਵਾਨ ਕੰਬਾਈਨ ਹੈ ਜਿਹੜੀ ਚਲਾ ਰਹੇ ਹੈ ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਤੇ ਪਹਿਲਾਂ ਤਾਂ ਆਪਾਂ ਅੰਕਲ ਜੀ ਨੂੰ ਵਧਾਈਆਂ ਵੀ ਦਿੰਦੇ ਆ ਤੇ ਬਾਕੀ ਕੰਬਾਈਨ ਦੇ ਕੀ ਕੀ ਸਮਾਨ ਵਰਤਿਆ ਹਨਾ, ਕੀ ਧਾਮ ਜਮ, ਕਿੰਨਾ ਕੁ ਟਾਈਮ ਲੱਗਿਆ ਕੰਬਾਈਨ ਨੂੰ ਤਿਆਰ ਕਰਨ ਦੇ ਵਿੱਚ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਪਹਿਲਾਂ ਅੰਕਲ ਨੂੰ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ ਅੰਕਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੀ, ਤੇ ਬੜੀ ਸੋਹਣੀ ਕੰਬਾਈਨ ਤਿਆਰ ਕਰੀ ਹੈ।
ਹਾਂ, ਠੀਕ ਠਾਕ ਵੀਰੇ, ਤੁਹਾਨੂੰ ਵੀ। ਹਾਂਜੀ ਜੀ।
ਕਿੰਨਾ ਕੁ ਟਾਈਮ ਲੱਗ ਗਿਆ ਕੰਬਾਈਨ ਨੂੰ ਇਹਨੂੰ?
ਜੀ ਮਹੀਨਾ ਲੱਗਾ ਇੱਕ ਵਾਰ।
ਮਹੀਨਾ ਇੱਕ ਲੱਗ ਗਿਆ। ਇਹ ਮਤਲਬ ਆਪਾਂ ਨੇ ਏਸੀ ਕੈਬਨ ਪਹਿਲੀ ਤਿਆਰ ਕੀਤੀ ਹੈ ਤੇ ਪਹਿਲੀ ਆਪਣੀ ਏਸੀ ਕੈਬਨ ਹੋ ਗਈ।
ਹਾਂ, ਪਹਿਲਾਂ ਕਰਿਆ ਜੀ, ਪਹਿਲੀ।
ਸਾਨੂੰ ਇੱਕ ਵਾਰ ਇੰਨਾ ਕੁ ਦੱਸ ਦਿਓ, ਆਪਾਂ ਨੂੰ ਜਾਣੀ ਕੰਬਾਈਨ ਬਣਾਉਣ ਲੱਗੇ ਆਪਾਂ ਨੂੰ ਮਤਲਬ ਕਿੰਨਾ ਕੁ ਟਾਈਮ ਹੋ ਗਿਆ ਕੰਬਾਈਨਾਂ ਦਾ ਕੰਮ ਕਰਦੇ ਨੂੰ ਆਪਾਂ?
ਕੰਬਾਈਨਾਂ ਨੂੰ ਤਾਂ ਬਹੁਤ ਟਾਈਮ ਹੋ ਗਿਆ।
79 ਦੇ ਮੈਨੂਫੈਕਚਰ ਆਪਾਂ।
ਠੀਕ ਹੈ।
ਹਾਂਜੀ,
ਹਾਂ,
ਹਾਂਜੀ
ਮੇਰੇ ਦਾਦਾ ਜੀ, ਪੜਦਾਦਾ ਜੀ ਸਾਰੇ ਇਸੀ ਲਾਈਨ ਦੇ ਵਿੱਚ ਨੇ।
ਨਹੀਂ ਕੰਬਾਈਨ ਤਾਂ ਬਹੁਤ ਪੁਰਾਣੇ ਟਾਈਮ ਤੋਂ ਹਨਾ, ਅਸੀਂ ਵੀ ਸੁਣਦੇ ਹੁੰਦੇ ਹਾਂ ਵੀ ਸਰਹਿੰਦ ਦੇ ਵਿੱਚ ਹਨਾ ਕੰਬਾਈਨ ਇੱਕ ਤਿਆਰ ਹੁੰਦੀ ਹੈ, ਤੇ ਅੱਜ ਸਾਨੂੰ ਵੀ ਮੌਕਾ ਮਿਲਿਆ ਜੀ ਕੰਬਾਈਨ ਦਾ ਰਿਵਿਊ ਕਰਨ ਨੂੰ ਤੇ ਗੱਲਾਂ ਬਾਤਾਂ ਕਰਦੇ ਹਾਂ।
ਹਾਂ ਹਾਂਜੀ, ਪੁਰਾਣੇ। ਹਾਂਜੀ ਹਾਂਜੀ।
ਇਹ ਕਿਹੜੇ ਪਿੰਡ ਜਾ ਰਹੀ ਹੈ ਜੀ ਕੰਬਾਈਨ?
ਇਹ ਜੀ ਆਪਣਾ ਬਨੂੜ ਕੋਲ ਕੁਡੜੀ ਪਿੰਡ ਆ ਜੀ।
ਕੁਡੜੀ ਪਿੰਡ ਹੈ।
ਹਾਂਜੀ
ਮੈਂ ਦੇਖਦਾ ਰਿਹਾ ਅੱਜ ਕਰ ਰਿਹਾ ਮੈਂ ਵੀ ਇੱਕ ਤਾਂ ਇਕੱਠ ਦੇਖੋ ਪਿੱਛੇ ਹਨਾ, ਕਿੰਨੇ ਜ਼ਿਮੀਂਦਾਰ ਆਏ ਆ ਕੰਬਾਈਨ ਨੂੰ ਲੈਣ ਵਾਸਤੇ, ਤੇ ਬਾਕੀ ਕਸਰ ਵੀ ਕੋਈ ਨਹੀਂ ਛੱਡੀ, ਚਾਹੇ ਗੱਲ ਟਾਇਰਾਂ ਦੀ ਹੋਵੇ ਚਾਹੇ ਫੀਡਰਾਂ ਦੀ ਹੋਵੇ ਹਨਾ।
ਹਾਂਜੀ, ਅੱਜ ਲੈਣਾ ਚਾਅ ਹੁੰਦਾ ਅਗਲੇ। ਹਾਂਜੀ ਹਾਂਜੀ
ਫੀਡਰ ਤੋਂ ਆਪਾਂ ਸਟਾਰਟ ਕਰ ਲਈ ਇੱਕ ਵਾਰ। ਫੀਡਰ ਤੋਂ ਸਾਨੂੰ ਮਾੜੀ ਜੀ ਦੋ ਜਾਣਕਾਰੀ ਵੀ ਇੱਥੇ ਕੀ ਕੀ ਸਮਾਨ ਜਿਹੜੀ ਸਾਰੇ ਟੌਪ ਪਿਆ ਵਾ ਹਨਾ।
ਹਾਂਜੀ ਹਾਂਜੀ ਹਾਂਜੀ, ਫਿਰ ਚਾਰ ਫੱਟੀਆਂ ਵਾਲਾ ਕਰਤਾ ਜੀ।
ਅੱਛਾ, ਇਹ ਚਾਰ ਵਾਲਾ ਕਰਤਾ, ਮਤਲਬ ਜਿਹੜੀ ਦੂਜੀ ਆਪਾਂ ਹੁਣ ਤਿਆਰ ਕਿੰਨੇ ਤਰ੍ਹਾਂ ਚ ਕਰਦੇ ਆ?
ਹਾਂਜੀ,
ਇਹ ਵਾਲਾ ਜਿਹੜਾ ਦੀਵਾਨ 930 ਹੈ, ਇਹ ਕਿੰਨੇ ਤਰ੍ਹਾਂ ਚ ਆਪਾਂ ਕੰਬਾਈਨ ਤਿਆਰ ਕਰਦੇ ਆ?
ਬਸ ਇੱਕ ਏਸੀ ਤੋਂ ਬਗੈਰ ਕਰਦੇ, ਇੱਕ ਇੱਕ ਕਰਦੇ ਜੀ।
ਅੱਛਾ, ਦੋ ਤਰ੍ਹਾਂ ਦੇ ਮਾਡਲ ਹੈ, ਚਾਹੇ ਸਾਦਾ ਲੈ ਲਓ ਚਾਹੇ ਇਹ ਲੈ ਲਓ।
ਹਾਂਜੀ ਹਾਂਜੀ, ਚਾਹੇ ਲੈ ਲਓ। ਹਾਂਜੀ,
ਜਿਹੜਾ ਸਾਦਾ ਆਉਂਦਾ, ਸਾਦੇ 'ਚ ਫੀਡਰ ਫੂਡਰ ਦਾ ਫੱਟੀਆਂ ਦਾ ਫਰਕ ਰਹਿੰਦਾ ਜਾਂ ਆਹੀ ਪਾਉਂਦੇ ਆ?
ਨਹੀਂ ਜੀ, ਉਹ ਵੀ ਅਗਲਾ ਆਪਣੀ ਗਾਹਕ ਦੀ ਪਸੰਦ ਤੇ ਪਾ ਦਿੰਦੇ ਆ।
ਵੀ ਚੁਆਇਸ ਹੈ ਵੀ ਕੋਈ ਮੋੜ ਨਾ ਨਹੀਂ ਜਾਣੀ, ਜਿਵੇਂ ਦੀ ਹੈ ਨਾ ਬੰਦੇ ਦੀ ਚੁਆਇਸ ਆ ਜਾਂਦੀ ਹੈ।
ਹਾਂਜੀ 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 ਹਾਂਜੀ।
ਅੱਛਾ, ਫੀਡਰ ਫੱਟੀਆਂ ਤੇ ਆ ਜੀ। ਫੀਡਰ ਮਤਲਬ ਆਪਣੀ ਕਮੈਨ ਸਾਈਜ਼ 'ਚ ਦੱਸ ਦਿਓ ਪਹਿਲਾਂ ਵੀ ਕਿੰਨੀ ਸਾਈਜ਼ ਆ ਜਾਂਦੀ ਹੈ ਇਹ?
ਇਹ 51 ਇੰਚੀ ਚੌੜੀ ਜੀ।
51 ਇੰਚੀ, ਪਿੱਛੇ ਪੂੰਛ ਤੱਕ 51 ਇੰਚੀ ਹੋ ਜਾਣੀ ਹੈ।
ਹਾਂਜੀ ਹਾਂਜੀ ਹਾਂਜੀ, ਪਿੱਛੇ ਤੱਕ
51 ਇੰਚੀ ਕਿੰਨੇ ਸਟਾਪ ਅੱਖਰਾਂ 'ਚ ਆ ਜਾਂਦੀ ਹੈ ਇਹ?
ਪੰਜ ਵੀ ਆਉਂਦੇ ਆ, ਛੇ 'ਚ ਵੀ ਪਾ ਜਾਂਦੇ, ਪੰਜ ਵੀ ਪੈਂਦੇ।
5 'ਚ ਵੀ ਆ ਜਾਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਗੇਅਰ ਗੂਰ ਦਿਖਾਈਏ ਆਪਾਂ, ਗੇਅਰ ਕਿਹੜਾ ਵਰਤੇ ਜੀ ਇਹਨੂੰ?
ਗੇਅਰ GDR ਦਾ ਜੀ।
ਅੱਛਾ, GDR ਦਾ ਗੇਅਰ ਆ ਗਿਆ।
ਹਾਂਜੀ, ਇਹ 4x4 ਕਰੀ ਵੇ, ਲੋਟੇ ਵਾਲਾ ਗੇਅਰ ਧੂਰੀ ਦਾ ਲਾਇਆ ਵਾ ਜੀ।
ਠੀਕ ਹੈ। ਅਸਲ 'ਚ ਨਾ ਮੈਂ ਵੀ ਤੁਹਾਨੂੰ ਇੱਕ ਗੱਲ ਇਹ ਚੀਜ਼ ਬਾਰੇ ਕਹਿਣਾ ਹੈ, ਜਿੰਨੇ ਵੀ ਪੁਰਾਣੇ ਫੋਰਮੈਨ ਹੈ, ਜਿੰਨਾ ਉਹਨਾਂ ਨੂੰ ਇਹਦਾ ਭੇਤ ਆ, ਨਵੇਂ ਗੇਅਰਾਂ ਦਾ ਭੇਤ ਨਹੀਂ ਹੈ।
ਹਾਂਜੀ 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 ਹਾਂਜੀ। ਆਹ GDR ਦਾ ਗੇਅਰ ਸਭ ਤੋਂ ਵਧੀਆ, ਕਿੱਥੋਂ ਮਰਜ਼ੀ ਸਮਾਨ ਲੈ ਲਓ, ਕੋਈ ਮਰਜ਼ੀ ਸਭ ਮਿਲਦਾ ਹੈ।
ਸਿੱਧਾ ਸੋਬਰ ਹੈ। ਅੱਛਾ, ਅਣਜਾਣ ਬੰਦਾ ਵੀ ਆਰਾਮ ਨਾਲ ਇਹਦਾ ਕੰਮ ਕਰ ਲੈਂਦਾ, ਕਿਉਂਕਿ ਜ਼ਿਆਦਾ ਪੰਗਾ ਜਿਹਾ ਨਹੀਂ ਹੈ ਇਹਦੇ 'ਚ ਹਨਾ।
ਹਾਂ ਹਾਂ ਹਾਂਜੀ ਹਾਂਜੀ, ਬਿਲਕੁਲ ਠੀਕ।
ਆ ਜੈਕ ਜੁੱਕ ਮੈਨੂੰ ਬੜੇ ਮੋਟੇ ਲੱਗੀ ਜਾਂਦੇ ਆ, ਜੈਕਾਂ 'ਚ ਫਰਕ ਪਾਇਆ ਤੁਸੀਂ ਨੇ ਕੁਛ ਇਹਨਾਂ 'ਚ?
ਹਾਂਜੀ, ਇਹ ਜੈਕ ਜੀ ਹੈ 34 ਇੰਚੀ ਹੈ, 45 ਦੇ।
ਅੱਛਾ, 34 ਬਾਏ 45 ਉਹਦਾ ਪਾਇਆ।
45, ਹਾਂਜੀ, 45 ਮੋਟਾ ਮੋਟੇ 45 ਮੈਂ।
ਇਹਦੀ ਲੰਬਾਈ ਵੀ ਮੈਨੂੰ ਜ਼ਿਆਦਾ ਲੱਗੀ ਜਾਂਦੀ ਹੈ। ਇਹ ਜਿਵੇਂ ਧਰਤੀ ਤੇ ਤਾਰਨਾ ਫੀਡਰ ਉਤਰ ਜੂ ਇਹਦਾ?
ਲੰਬਾਈ ਵੀ ਜ਼ਿਆਦਾ ਹੈ। ਹਾਂ, ਫਿਰ ਧਰਤੀ ਤੇ ਉੱਠ ਜੂਗਾ ਜੀ।
ਅੱਛਾ, ਧਰਤੀ ਦੀ ਫੀਡਰ ਉਤਰ ਜੂ।
ਹਾਂਜੀ, ਕਟਰ ਧਰਤੀ ਤੇ ਪਾ ਲਓ।
ਅੱਛਾ, ਕਟਰ ਵੀ ਧਰਤੀ ਤੋਂ ਪਾ ਲਓ।
ਹਾਂਜੀ ਹਾਂਜੀ, ਕੁਛ ਨਹੀਂ ਕਰਨ ਦੀ ਲੋੜ ਹੈਗੀ।
ਇਹ ਵੀ ਬੜੀ ਕਮਾਲ ਦੀ ਹੈ ਨਾ। ਹਾਂ, ਦੇਖ ਤਾਂ ਰੰਗ ਲੱਗੇ ਪਏ ਆ ਪੂਰੇ। ਆ ਚੱਕੋ ਮਾੜਾ ਜਿਹਾ ਸ਼ੀਲਡ ਆ ਜੋ ਆਪਾਂ ਇੱਧਰ ਦਿਖਾਈਏ। ਇਹ ਟਾਇਰ ਫਿਰ ਜਿਹੜੇ ਪਵਾਏ ਆ, ਇਹ ਟਾਇਰ ਕਸਟਮਰ ਨੇ ਪਵਾਏ ਆਪਣੀ ਚੁਆਇਸ ਦੇ ਜਾਂ
ਹਾਂਜੀ ਹਾਂਜੀ, ਰੇਡੀਅਲ ਟਾਇਰ ਪਾਏ ਨੇ ਜੀ।
ਰੇਡੀਅਲ? ਹਾਂ, ਮੈਂ ਰੇਡੀਅਲ ਦੇਖ ਰਿਹਾ।
ਕਸਟਮਰ ਦੀ ਚੁਆਇਸ ਆ ਜਾਂਦੀ ਹੈ ਇਹ।
ਹਾਂਜੀ।
ਲੋਕ ਇੱਥੇ ਵੀ ਅੱਛਾ ਪੱਤੀ ਹੈ ਜੀ। ਇੱਥੇ ਦੱਸੋ ਹੁਣ ਤੁਸੀਂ ਮਤਲਬ ਕੀ ਕੀ ਸੁਧਾਰ ਕਰਿਆ ਪੁਰਾਣੇ ਮਾਡਲਾਂ ਨਾਲੋਂ?
ਦਸੀ ਆ ਸਾਰਾ ਇੱਕ ਲੱਖ ਪੂਰਾ ਪਾਤਾ ਵੱਡਾ ਹੀ ਸਾਰਾ।
ਠੀਕ ਹੈ, ਠੀਕ ਹੈ। ਪਲੇਨ ਬਾਡੀ ਚ ਆ ਗਈ ਆਪਣੀ, ਹਨਾ?
ਹਾਂਜੀ, ਪਲੇਨ ਬੋਡੀ ਸਾਰੀ, ਰੰਗ ਐਨ ਵਧੀਆ ਕਰਕੇ।
ਪੂਰਾ ਪੇਂਟ ਪੂੰਟ ਹੈ ਜਿਹੜਾ ਪੂਰਾ ਟੌਪ ਚ ਹੋਇਆ ਹੈ।
ਹਾਂਜੀ ਹਾਂਜੀ।
ਫਲੈਟ ਦੇ ਵਿੱਚ ਆਪਾਂ ਪਟਾਈ ਵਰਤ ਰਹੇ ਹਾਂ, ਹਨਾ?
ਹਾਂ, 36 ਪਿਆ।
ਠੀਕ ਹੈ। ਇਹਦੀ ਤੁਸੀਂ ਅੱਛਾ ਠੀਕ ਹੈ,
ਫਲੈਟ ਲੋਹੇ ਦਾ ਹੈ।
ਹੂੰ।
ਹਾਂਜੀ, ਇੱਕ ਦੇਗੀ ਦਾ ਆਉਂਦਾ, ਇੱਕ ਲੋਹੇ ਦਾ ਆਉਂਦਾ।
ਤੁਸੀਂ ਮਸ਼ੀਨ ਅੱਜ ਲੈ ਕੇ ਚੱਲੇ ਆ, ਗਰੰਟੀ ਵਾਰੰਟੀ ਕੀ ਦਿੰਦੇ ਹੋ ਮਸ਼ੀਨ ਦੀ?
ਸੀਜ਼ਨ ਦੀ ਜੀ,
ਇੱਕ
2 ਸੀਜ਼ਨ ਦੀ ਗਾਰੰਟੀ ਹੈ ਸਾਡੀ ਇਹਦੀ।
ਦੋ ਸੀਜ਼ਨ ਦੀ।
ਸੀਜ਼ਨ ਦੀ ਗਰੰਟੀ ਪਲੱਸ ਜਿਵੇਂ ਵਾਰੰਟੀ ਵੀ ਕਹਿ ਦਿੰਦੇ ਹੁੰਦੇ ਆਪਾਂ।
ਹਾਂਜੀ, ਬਰੰਟੀ
ਹਾਂਜੀ, ਇੱਕ ਸੀਜ਼ਨ ਦੀ ਗਰੰਟੀ, ਦੂਜੇ ਦੀ ਵਾਰੰਟੀ ਹੋ ਗਈ।
ਅੱਛਾ, ਇੱਕ ਸੀਜ਼ਨ ਦੀ ਤੁਸੀਂ ਫੁੱਲ ਕਰਕੇ ਦੋਗੇ, ਮੰਨ ਲਓ ਸਟਾਹ ਵਾਕਰ ਨੂੰ ਦਾ ਬੈਰਿੰਗ ਬੂਰਿੰਗ,
ਹਾਂਜੀ,
ਕੁਝ ਵੀ ਹੋ ਜਵੇ ਜੀ, ਮਸ਼ੀਨ ਦਾ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ, ਇੱਕ ਸੀਜ਼ਨ ਦੀ ਗਰੰਟੀ, ਦੂਜੇ ਦੀ ਵਾਰੰਟੀ।
ਠੀਕ ਹੈ, ਦੂਜੇ ਦੀ ਵਾਰੰਟੀ ਦਿੰਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਤੇ ਅੱਜ ਨਾਲ ਨਾਲ ਆਪਾਂ ਗੱਲਾਂ ਕਰਦੇ ਹਾਂ।
ਪੱਖਿਆਂ ਦੇ ਜਿੱਦਾਂ ਪਿੱਛੋਂ ਇਹਦੇ ਡਾਂਡੀਆਂ ਦੇ ਦਿੰਦੇ ਹੁੰਦੇ ਸੀ ਪੱਖਿਆਂ ਦੇ, ਹੈ ਨਾ ਜੀ, ਹੁਣ ਉਹ ਚੇਂਜ ਕਰਤੇ ਆਪਾਂ ਨੇ।
ਹੂੰ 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 ਹਾਂਜੀ ਹਾਂ ਬਿਲਕੁਲ।
ਜਿਹੜਾ ਪਲੇਟ ਸਿਸਟਮ ਅੱਜ ਕੱਲ੍ਹ ਚੱਲ ਪਿਆ, ਉਹ ਸਾਰਾ ਆਪਾਂ ਉਹ ਕਰਕੇ ਦੇ ਰਹੇ ਹਾਂ।
ਅੱਛਾ, ਆ ਇਹਦੀਆਂ ਐਡਜਸਟਮੈਂਟ ਆ ਗਈਆਂ ਪੱਖੇ ਦੀਆਂ, ਹਨਾ?
ਹਾਂਜੀ, ਡਰਾਫ ਦੀਆਂ ਐਡਜਸਟਮੈਂਟ ਜਿਵੇਂ ਮਰਜ਼ੀ ਅੱਗੇ ਪਿੱਛੇ ਕਰਕੇ ਸੈਟਿੰਗ ਕਰੋ।
ਐਡਜਸਟਮੈਂਟ ਕਰ ਲਈ ਹੈ ਨਾ।
ਹਾਂਜੀ।
ਬਾਕੀ ਮੈਨੂੰ ਇੱਥੇ ਵੀ ਸ਼ੇਪ ਦੇ ਵਿੱਚ ਥੋੜਾ ਜਿਹਾ ਚੇਂਜਰ ਦੀ ਮੈਨੂੰ ਪਤਾ ਨਹੀਂ ਰੱਬ ਜਾਣੇ ਮੈਨੂੰ ਅੱਜ ਭੁਲੇਖਾ ਜਿਹਾ ਪਈ ਜਾਂਦਾ, ਫਰਕ ਨਹੀਂ ਲੱਗ ਰਿਹਾ ਥੋੜਾ ਜਿਹਾ?
ਨਹੀਂ, ਚੇਂਜਰ ਕੀਤਾ ਹੈ ਟੇਢਾ।
ਟੇਢਾ ਹੈ ਨਾ ਜਿਵੇਂ, ਹੈ ਨਾ ਥੋੜਾ ਜਿਹਾ, ਹਨਾ ਫਰਕ ਲੱਗਦਾ।
ਹਾਂਜੀ ਹਾਂਜੀ।
ਫਿਰ ਬੈਲਟ ਸਾਈਜ਼ ਸੇਮ ਪੈਂਦਾ ਜਾਂ ਬੈਲਟਾਂ ਦੇ ਵਿੱਚ ਫਰਕ ਪਿਆ ਇਹਦੇ 'ਚ?
3175 ਦੀ।
3175 ਹੈ ਜੀ, 3175 ਹੈ ਜੀ।
31 75 ਪੈਣੀ ਹੈ।
ਹਾਂਜੀ
ਠੀਕ ਹੈ, ਉਹ ਨੀਚੇ ਵਾਲੀ ਵੀ 31 75 ਆ ਵੀ 31 75 ਆ ਗਈ।
ਹਾਂਜੀ, 3175।
ਤੇ ਆਪਾਂ ਜਿਹੜੇ
ਫਲੈਟ 3650।
ਅੱਛਾ ਦੂਜਾ ਠੀਕ ਹੈ, ਉਹ ਸੇਮ ਹੈ।
ਹਾਂਜੀ, ਸੇਮ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਹਿੱਚਾਂ ਹੁੱਚਾਂ ਚੰਗੀਆਂ ਦਿੱਤੀਆਂ।
ਘੋੜੀਆਂ ਘੋੜੀਆਂ ਲਾਤੀਆਂ ਸਾਰੀਆਂ ਜੀ।
ਘੋੜੀਆਂ ਵਗੈਰਾ ਲੱਗੀਆਂ ਹੋਈਆਂ ਨੇ, ਬੈਟਰੀ ਐਮਰੋਨ ਦੀਆਂ ਬੈਟਰੀਆਂ ਨੇ।
ਹਾਂ ਮੈਂ ਦੇਖ ਰਿਹਾ। ਠੀਕ ਹੈ। ਅੱਛਾ, ਆ ਬੈਟਰੀ ਬਾਕਸ ਆ ਗਿਆ, ਇੱਕ ਦੂਜਾ ਆਪਣਾ ਟੂਲ ਆ ਗਿਆ, ਹਨਾ?
ਹਾਂਜੀ ਹਾਂਜੀ।
ਤੇ ਉੱਪਰ ਆਪਣੀਆਂ ਉਹ SMS ਵਾਲੀਆਂ ਆ ਗਈਆਂ ਜਿਹੜੀਆਂ ਘੋੜੀਆਂ, ਫਿਰ ਚਾਰ ਦਿੱਤੀਆਂ ਨੂੰ।
SMS ਆ ਗਿਆ ਜੀ।
ਚਾਰੇ।
ਹਾਂਜੀ,
ਇਹ ਬੋਡੀ ਮੈਨੂੰ ਦੱਸੋ ਆਹ ਕਿੰਨੇ ਉਹਦੇ ਚ ਵਰਤੀ ਹੈ, ਵੀ ਕਿੰਨੇ ਐਮਐਮ ਦੀ ਆਪਣੀ ਵਰਤੀ ਗਈ?
ਬੋਡੀ ਜੀ ਸਾਰੀ 12 ਗੇਜ ਚਲਾਈ ਹੋਈ ਜੀ।
12 ਗੇਜ ਚ ਲੱਗ ਗਈ।
ਹਾਂਜੀ,
ਠੀਕ ਹੈ। ਜਿਵੇਂ ਬਰਮ ਬਾਡੀਆਂ ਹੋਈਆਂ ਨੀਚੇ, ਉਹ ਵੀ 12 ਗੇਜ ਦੀਆਂ।
ਉਹ ਵੀ 12 ਗੇਜ ਦੀ ਜੀ। ਹਾਂਜੀ, ਟੈਂਕ ਦੀ ਚੱਦਰ ਵੀ 12 ਗੇਜ ਦੀ ਸਾਰੀ ਜੀ।
ਠੀਕ ਹੈ। ਅੱਛਾ, ਟੈਂਕ ਦੀ ਚਾਦਰ ਵੀ 12 ਗੇਜ।
ਹਾਂ, ਪੂੰਛ ਸਾਰੀ 16 ਗੇਜ ਦੀ ਇਕੱਲੀ ਬਸ, ਬਾਕੀ ਸਾਰਾ ਸਮਾਨ 12।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ। ਪੂੰਛ 16 ਗੇਜ ਚ ਆ ਗਈ। ਇਹ ਹਿੱਸਾ ਦੱਸੋ ਆਜੋ ਮਰ ਜਾ। ਹੁਣ 4 ਵੀਲ ਡਰਾਈਵ ਕਰਿਆ, ਅਸਲ 'ਚ ਨਾ ਕਮੈਨਾਂ ਦੇ ਅਸੀਂ ਹੁਣ ਕੰਮ ਕਰਦੇ ਰਹਿੰਦੇ ਆ, ਕੰਪਨੀ 'ਚ ਜਾਂਦੇ ਵੀ ਰਹਿੰਦੇ ਆ।
ਹਾਂਜੀ
ਆ ਉਰੇ ਤੇ ਹੱਥ ਲਾਉਣ ਤੋਂ ਬਾਅਦ 4 ਇੰਚ 5 ਇੰਚ ਪੂੰਛ ਉੱਪਰ ਹੋ ਰਹਿੰਦੀ ਹੁੰਦੀ ਹੈ, ਵੀ ਮਤਲਬ ਪੂੰਛ ਤੱਕ ਹੱਥ ਪਹੁੰਚਣ ਵਾਲਾ ਹੁੰਦਾ। ਇਹਦੀ ਹਾਈਟ ਬਹੁਤ ਲੱਗੀ ਜਾਂਦੀ ਹੈ।
ਹਾਂਜੀ, ਇਹ ਥੱਲੇ ਸ਼ਾਫਟ ਪਾਉਣ ਵਾਸਤੇ ਨਾ ਜੀ, ਮੇਨ ਥੱਲੇ ਸਿੱਧੀ ਪਾਉਣ ਵਾਸਤੇ, ਉਹਦੇ ਕਰਕੇ ਕਰਿਆ ਜੀ, ਇਹ ਉੱਚਾ ਚੱਕੇ ਬਣਾਈ ਹੈ ਜੀ।
ਹਾਂ ਅੱਛਾ, ਉਚਾਂ ਚੱਕਤੀ ਇਹ।
ਹਾਂਜੀ, ਨਹੀਂ ਸਾਈਡ ਤੇ ਲਾਉਣਾ ਪੈਂਦਾ ਸੀਗਾ ਗਰਾਰੀਆਂ ਨਾਲ,
ਹਾਂ ਬਿਲਕੁਲ,
ਹਿੱਸਾ ਵੀ ਪੂਰਾ ਬੜਾ ਹੈ।
ਤੇ ਇਹ ਸਿੱਧੀ ਸ਼ਾਫਟ ਲਾਈ ਹੈ।
ਹਿੱਸਾ ਹੀ ਵੱਡਾ, ਗਰਾਊਂਡ ਕਲੀਅਰੈਂਸ ਥੋੜਾ ਜ਼ਿਆਦਾ ਲੱਗੀ ਜਾਂਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਗਰਾਊਂਡ ਉੱਚੀ ਹੈ ਜੀ।
ਨਹੀਂ ਚਲੋ ਫਾਇਦਾ ਵੀ, ਜਿਵੇਂ ਮੈਂ ਕਹਿੰਦਾ ਐਮਪੀ ਉਂਪੀ ਜਿਵੇਂ ਉਧਰ ਬੱਟਾਂ ਬੁੱਟਾਂ ਦਾ ਬੜਾ ਰੌਲਾ ਰਹਿੰਦਾ ਵੀ ਬੱਟਾਂ ਬੜੀਆਂ ਹਨਾ, ਥੱਲੇ ਮਸ਼ੀਨ ਦਾ ਬਲੋਰ ਵਿੰਗਾ ਹੋ ਗਿਆ, ਕੁਝ ਹੋ ਗਿਆ, ਉਹ ਚੀਜ਼ਾਂ ਤੇ ਆਪਣਾ ਫਰਕ
ਮਸ਼ੀਨ ਬਹੁਤ ਉੱਚੀ ਹੈ। ਹੂੰ। ਹਾਂਜੀ।
ਹਾਂ, ਹਿੱਸਾ ਦੇਖੋ ਆਹ ਸਾਰਾ ਇੱਥੇ ਪੈਪ ਲੱਗਦਾ, ਪੂਰੇ ਪੈਪ ਨਹੀਂ ਲੱਗਦਾ ਤੂੰ, ਇਹ ਸਾਰਾ ਪਲੇਟਾਂ
ਰਹੂਗਾ। ਹੂੰ ਅੱਛਾ ਹਾਂ,
ਪਲੇਟ ਹੈ।
ਨਾਲ ਬਣਾਇਆ ਹੋਇਆ, ਪੂਰਾ ਹੈਵੀ ਬਣਾਇਆ।
ਆਹ ਦਿਖਾ ਸੋਨੀ ਮੜ ਜਾ ਲਵੇ ਨੂੰ ਹੋ ਕੇ।
ਆਹ ਦੇਖੋ ਜੀ, ਆਹ ਪੂਰਾ ਮੋਟਾ ਬਣਾਇਆ ਹੋਇਆ।
ਨਹੀਂ ਤਾਂ ਆਮ ਕਰਕੇ ਇੱਥੇ ਕੀ ਹੁੰਦਾ, ਪਾਈਪ ਜਾਂ ਲਾ ਦਿੰਦੇ ਨੇ, ਪਾਈਪ ਤੋਂ ਫਿਰ ਆਹ ਸੈਂਟਰ ਪਿੰਨ ਨੂੰ ਦੇ ਦਿੰਦੇ ਹਨਾ,
ਹਾਂਜੀ ਹਾਂਜੀ ਹਾਂਜੀ,
ਹਾਂਜੀ
ਉਹ ਜੁਆਇੰਟ ਕਰਕੇ। ਆਹ ਤਾਂ ਬਹੁਤ ਮਜ਼ਬੂਤੀ ਕਰਤੀ ਪਿਛਲੀ ਆ ਵੀ।
ਇਹ ਸਾਰਾ
ਆਹ ਅਸੀਂ ਪੂੰਛ ਵੜ ਕੇ ਪਹਿਲਾਂ ਦੇਖਿਆ ਇੱਥੋਂ, ਮਤਲਬ ਵੀ ਬੰਦੇ ਨੂੰ ਜ਼ਿਆਦਾ ਝੁਕਣਾ ਨਹੀਂ ਪੈਂਦਾ ਵੀ ਸੀਪਾਂ ਸੂਪਾਂ ਦਾ
ਹਾਂਜੀ।
ਮੇਰੇ ਤਾਂ ਲੇਵਲ ਜੇ ਆ ਗਿਆ ਕੰਮ।
ਲੇਵਲ ਤੇ ਹੀ ਆ ਗਿਆ। ਇਹ ਪਿੱਛੇ ਵਾਲਾ ਫਿਰ ਤੁਸੀਂ ਕਿਹੜਾ ਵਰਤਦੇ ਹੋ ਜੀ ਇਹ?
ਇਹ ਸਟਾਲੀਅਨ ਦਾ ਲਾਇਆ ਜੀ ਇਸ।
ਅੱਛਾ, ਸਟਾਲੀਅਨ ਲੇਲੈਂਡ ਦਾ।
ਹਾਂਜੀ, ਲੇਲੈਂਡ ਵਾਲਾ।
ਠੀਕ ਹੈ। ਤੇ ਸੀਪਾਂ ਸੂਪਾਂ ਦਾ ਦੱਸੋ ਮਾੜਾ ਜਿਹਾ ਵੀ ਕਿੰਨੀ ਕੁ ਲੰਬੀ ਹੈ, ਲੰਬਾਈ ਚੌੜਾਈ ਇਹਦੀ ਕੀ ਹੈ?
ਸੀਪਾਂ ਜੀ ਅਗਲੀ ਸੀਪਾਂ ਹੈਗੀਆਂ ਮੁਰਲੀ 62 ਇੰਚੀ ਸੀਪ ਹੈ ਜੀ। ਪਿਛਲੀ ਚਾਹੇ ਤੁਸੀਂ ਜਿੰਨੀ ਮਰਜ਼ੀ ਪਾ ਲਓ, ਮੈਂ ਸਾਡੀ 25 ਇੰਚ ਪਾਈ ਵੀ ਆ, 30 ਵੀ ਪੈ ਸਕਦੀ ਜੀ।
ਪਿੱਛੇ ਵਾਲੀ ਜਿਹਨੂੰ 30 ਵੀ ਪੈ ਸਕਦੀ ਹੈ। ਠੀਕ ਹੈ, ਠੀਕ ਹੈ। ਤੇ SMS ਨਾਲ ਤਾਂ ਜ਼ਰੂਰੀ ਹੋਇਆ ਹਾਂ ਆ ਗਿਆ
ਹਾਂਜੀ, SMS ਨਾਲ ਹੈ ਜੀ। ਇਹ ਸਟੈਂਡ ਜੀ, ਜੇ ਬੰਦਾ ਇੱਕੇ ਬੰਦਾ ਰੋੜ ਕੇ ਕਿੱਥੇ ਮਰਜ਼ੀ ਲੈ ਜਾਵੇ ਇਹਨੂੰ, ਇਹਨਾਂ ਲੱਖ ਸੀ ਨਹੀਂ ਚੱਲ।
ਜੀ। ਠੀਕ ਹੈ, ਆਜੋ ਫਿਰ ਹੁਣ।
ਹੇਠ ਉੱਪਰ ਹੋਣ ਵਾਲਾ
ਹਾਂਜੀ, ਫਿਰ
ਹਾਂ, ਹੇਠ ਉੱਪਰ ਨੋ ਘੋੜੀ ਸਿਸਟਮ ਆ ਗਿਆ। ਕਟਰ ਵਾਇਰ ਦਾ ਅੰਕਲ ਕੀ ਸਾਈਜ਼ ਰਹੂਗਾ ਵਿੱਚ ਵਿੱਚ?
ਕਟਰ ਬਾਰ ਅੰਦਰੋਂ ਦੀ 14 ਫੁੱਟ ਹੈ ਜੀ ਇਹ।
ਅੰਦਰ ਅੰਦਰ ਜਿਹੜੀ ਆ ਜਾਂਦੀ ਹੈ, ਮਤਲਬ ਫੁੱਟ ਕ ਸਮਝ ਲਓ ਬਾਹਰ 15 ਫੁੱਟ ਦੀ ਚੜਾਈ ਹੋ ਜਾਂਦੀ ਹੈ ਇਹਦੀ, ਹਨਾ?
ਹਾਂਜੀ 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 ਹਾਂਜੀ।
ਇਹਦੇ ਚ ਚਾਦਰ ਚੁੱਦਰ ਤੁਸੀਂ ਕੀ ਵਰਤੀ ਹੋਈ ਫਿਰ?
ਚੱਦਰ ਜੀ ਫਰਸ਼ ਨੂੰ 12 ਗੇ ਲਾਈ ਵੀ ਜੀ।
ਆਜੋ ਮੇਰੇ ਨਾਲੇ, ਆਪਾਂ ਨਾਲੇ ਜਾਂਚੀ ਜਾਂਦੇ ਹਾਂ।
ਆ ਜਾਓ ਇੱਧਰ ਆ ਜਾਓ।
ਅੱਛਾ, 12 ਗੇ ਦੀ ਚਾਦਰ, ਫਰੰਟ ਓਗਰ ਫਿਰ ਕਿੰਨਾ ਰਹਿ ਜਾਂਦਾ ਇਹਦਾ?
ਫਰੰਟ ਔਗਰ ਜੀ 16 ਇੰਚੀ ਫਰੰਟ ਔਗਰ ਹੈ ਜੀ ਇਹ।
16 ਇੰਚੀ ਫਰੰਟ ਓਗਰ ਪੈ ਗਿਆ।
ਹਾਂਜੀ, ਪੂਰੇ ਟੋਪ ਦੇ ਰੇਟ ਦੀ ਗਰੰਟੀ ਹੈ ਜੀ ਫਿੰਗਰਾਂ ਦੀ ਜੀ।
ਫਿੰਗਰ ਪਲੇਟ ਟੌਪ ਦੇ ਆ ਪੂਰੇ? ਹਾਂ, ਫੁੱਲ ਟੈਂਪਰ ਹੈ ਜਣੀ।
ਦੋ, ਹਾਂ ਪੂਰੀ ਟੈਂਪਰ ਹੈ ਜੀ, 2 ਇੰਚ ਘਸ ਜੇ।
ਠੀਕ ਹੈ। ਟਾਇਰ ਟੂਰ?
ਗਰਾਰੀ ਟੈਂਪਰ ਨੇ ਆਪਣੇ।
ਹਾਂਜੀ। ਅੱਛਾ ਜੀ,
ਹਾਂਜੀ।
ਜਿਹੜੀ ਆਹ ਪੱਲੇ ਅਸੀਂ ਆਪ ਨੇ ਬਣਾ ਕੇ ਆਪ ਲਾਉਂਦੇ ਹਾਂ, ਦੇਖੋ ਜੀ ਆਹ ਪੱਲੇ।
ਠੀਕ। ਤੇ ਮਤਲਬ ਇਹ ਤਾਂ ਮੈਂ ਉਹੀ ਚੀਜ਼ ਦੇਖ ਰਿਹਾ ਤਾਂ ਵੀ ਪੱਲਿਆਂ ਦੇ ਵਿੱਚ ਮੈਨੂੰ ਫਰਕ ਲੱਗੀ ਜਾਂਦਾ ਪਹਿਲਾਂ ਵਾਲੇ ਕਟਰ ਵਾਰ ਨਾਲੋਂ।
ਹਾਂ ਸਾਰੇ
ਇੱਕ ਤਾਂ ਪਾਈਪ ਮੈਨੂੰ ਲੱਗਦਾ ਵੀ ਵੱਧ ਆ ਗਏ,
ਚੱਦਰ ਦੇ ਨਹੀਂ ਹੈਗੇ ਜੀ, ਪੂਰੇ 4 mm ਦੇ ਮੋਟੇ ਚੱਦਰ ਦੇ।
4 mm ਦੇ ਮੋਟੇ ਆ ਗਏ। ਇਹਨਾਂ 'ਚ ਪਾਈਪ ਵੀ ਵੱਧ ਕਰਿਆ ਮੈਨੂੰ ਲੱਗਦਾ, ਹਨਾ?
ਹਾਂਜੀ ਹਾਂ ਜੀ, ਇੱਕ ਵੈ 6 ਦੇ 6 ਵਾਲੇ ਨੇ, 11 ਇੰਚੀ ਟੈਨ ਹੈ ਜੀ।
ਇਹ ਟੈਨ ਫਿਰ ਕਿੰਨੇ ਇੰਚੀ ਚੱਲ ਜਾਂਦੀ ਹੈ? ਇਹ 11 ਇੰਚੀ ਟੈਨ ਆ ਜਾਂਦੀ ਹੈ।
ਹਾਂਜੀ 11 ਇੰਚ।
ਠੀਕ ਹੈ। ਹੁਣ ਰੇਟ ਦੇ ਵਿੱਚ ਐਂ ਦੱਸੋ ਵੀ ਮਾਰਕੀਟ ਨਾਲੋਂ ਫਰਕ ਦੇ ਦੂੰਗੇ ਹੁਣ ਜਿਹੜਾ ਕੋਈ ਵੀਡੀਓ ਦੇਖ ਕੇ ਆਊਗਾ?
ਹਾਂਜੀ, ਲੈਸ ਕਰਾਂਗੇ ਜ਼ਰੂਰ ਜੀ, ਤੁਹਾਡੇ ਜਿਹੜਾ ਦੇਖ ਕੇ ਪੂਰਾ ਕਰਾਂਗੇ।
ਹੈ ਪੱਕੀ ਐਸੇ ਨਿੰਦਣ ਯੋਗ ਤਾਂ ਨਹੀਂ ਹੈ। ਮੈਂ ਤੁਹਾਨੂੰ ਐਵੇਂ ਕਹਾ, ਮੈਂ ਆਉਂਦੀ ਸਾਰ ਪਹਿਲਾਂ ਪੇਂਟ ਦੀ ਗੱਲ ਕਰੀ ਹੈ, ਹਨਾ? ਜੋ ਵੀ ਆ ਪੇਂਟ ਪੂੰਟ ਫਿਰ ਐਨ ਪੂਰਾ ਟੌਪ ਦਾ ਹੋ ਰਿਹਾ ਨਾ,
ਹਾਂਜੀ ਬਿਲਕੁਲ ਟੌਪ ਦਾ, ਦੇਖੋ ਤੁਸੀਂ ਹੱਥ ਲਾ ਕੇ ਦੇਖੋ, ਹੱਥ ਤਿਲਕਦਾ ਪੂਰਾ।
ਮਲੂਮ ਦੇ ਰਿਹਾ ਜੋ ਰੰਗ ਦੀ ਕੁਆਲਿਟੀ ਹੈ।
ਹਾਂਜੀ ਹਾਂਜੀ।
ਸਟicker ਇੱਕ ਨਾ ਮਤਲਬ ਇੱਕ ਕਲਰ ਵੀ ਕਹਿ ਦਿੰਦੇ ਆ। ਇਹਦੀ ਚੁਆਇਸ ਕਿਹਦੀ ਸੀ? ਪਹਿਲਾਂ ਤਾਂ ਰੰਗ ਦਾ ਦੱਸੋ ਮੈਨੂੰ ਵੀ ਇਹ ਰੰਗ ਜਿਹੜਾ ਕਰਾਉਣ ਦੀ ਕਿਹਦੀ ਉਹ ਆਈ ਸੀ, ਚੁਆਇਸ ਆਈ ਸੀ?
ਇਹ
ਚੋਇਸ ਤਾਂ ਪਾਪਾ ਦੀ ਸੀਗੀ, ਇੱਕ ਇਹਨਾਂ ਦੇ ਫੈਨ ਸੀਗਾ।
ਠੀਕ ਹੈ, ਵੀ ਫੌਜੀ ਕਲਰ ਕਰਨਾ ਆਪਾਂ ਨੇ।
ਹਾਂਜੀ, ਉਹ ਆਪਣਾ ਉੱਥੋਂ ਆਏ ਸੀਗੇ ਦੁਬਈ ਤੋਂ, ਦੁਬਈ ਕੰਮ ਛੱਡ ਕੇ ਆਏ ਸੀ, ਉਹਨਾਂ ਨੇ ਇੱਥੇ ਆ ਕੇ ਕੰਮ ਸ਼ੁਰੂ ਕਰਿਆ ਸੀ, ਉਹਨਾਂ ਨੂੰ ਬਣਾ ਕੇ ਦਿੱਤੀ ਸੀ ਇਹ ਵੀ।
ਅੱਛਾ ਜੀ, ਅੱਛਾ, ਉਹਨਾਂ ਨੂੰ ਬਣਾ ਕੇ ਦਿੱਤੀ ਸੀ।
ਉਹ ਚਾਈਨਾ ਦੇ ਵਿੱਚ ਚੱਲਦੀ ਸੀ ਇਹ ਰੰਗ ਦੀ, ਉਹ ਕਹਿੰਦਾ ਮੈਂ ਇਹੀ ਕਲਰ ਆਪਾਂ ਕਰ ਦਿੰਦੇ ਬਹੁਤ ਕਰ।
ਹਾਂ, ਵੀ ਇਹੀ ਆਪਾਂ ਨੇ ਕਰਕੇ ਦੇਣਾ ਰੰਗ। ਵੈਸੇ ਜੱਚ ਲਿਆ ਜੀ, ਇੱਕ ਤਾਂ ਡਿਫਰੈਂਟ ਹੋ ਗਿਆ। ਆਮ ਆਪਾਂ ਹੋਰ ਤਾਂ ਰੰਗ ਲਾਲ, ਪੀਲੇ, ਨੀਲੀਆਂ ਸਾਰੀਆਂ ਦੇਖਦੇ ਰਹਿੰਦੇ ਆ, ਪਰ ਇਹ ਰੰਗ ਨਹੀਂ ਕਿਸੇ ਦੇ ਵੀ ਦੇਖਿਆ ਆਪਾਂ ਨੇ ਹਲੇ ਤਾਈਂ, ਹਨਾ?
ਹਾਂਜੀ ਹਾਂ ਬਿਲਕੁਲ ਸਹੀ ਗੱਲ ਹੈ।
ਤੇ ਐਲੀਵੇਟਰਾਂ ਤੇ ਆਈਏ ਮਾੜਾ ਜਿਹਾ, ਹਨਾ?
ਹਾਂਜੀ ਹਾਂਜੀ
ਇਹਨਾਂ ਬਾਰੇ ਦੱਸੋ। ਇਹ ਆਪਣੇ ਜਿਵੇਂ ਹੁਣ ਨਵੇਂ ਰੌਲਾ ਪਾਈ ਜਾਂਦੇ ਜੀ, ਸਾਡੀਆਂ ਰੇਲਿੰਗ ਕੱਢਣੀਆਂ ਸੌਖੀਆਂ ਨੇ, ਆਏ ਆ ਫਲਾਣਾ, ਆਪਣੇ ਵਾਲ 'ਚ ਕੀ ਸਹੂਲਤ ਮਿਲਦੀ ਹੈ ਇਹਦੇ 'ਚ?
ਇੱਕ ਮਿੰਟ ਮੈਂ
ਬੋਲੋ।
ਹਾਂ, ਇਧਰੋਂ ਵੀ ਖੋਲ੍ਹਿਆ। ਅੱਛਾ, ਲੋਕ ਤਿੰਨ ਤਿੰਨ ਲੋਕ ਸਿਸਟਮ ਤਿੰਨ ਤਿੰਨ ਕਰਦੇ।
ਹਾਂਜੀ ਹਾਂ, ਫਿਰ ਹਿੱਲੀ ਜਾਂਦੀ ਹੈ।
ਹਾਂ ਨਾ, ਬਿਲਕੁਲ। ਸ਼ੀਲਡਾਂ ਵੀ ਜੋ ਹੈ ਹੈਵੀ ਆ ਪੂਰੀਆਂ,
ਸ਼ੀਲਡਾਂ ਵਾਈਬ੍ਰੇਟ ਨਹੀਂ ਹੋਣਗੀਆਂ, ਸ਼ੀਲਡਾਂ ਬਹੁਤ ਹੈਵੀ ਸ਼ੀਲਡਾਂ ਨੇ, ਚਾਹੇ ਬੰਦਾ ਉੱਪਰ ਬਹਿ ਕੇ
ਹੈਵੀ ਸ਼ੀਲਡ ਹੈ ਬਿਲਕੁਲ।
ਇਹ ਵੀ ਜੀ ਆਹ ਇੱਥੇ ਖੁੱਲਦਾ ਕਰਤਾ ਆਪਣੇ ਇਹ।
ਵਾਈਬ੍ਰੇਟ।
ਅੱਛਾ, ਆਹ ਖੁੱਲਦਾ ਹੋ ਗਿਆ ਆਪਣਾ।
ਹਾਂ ਜੀ, ਇਹ ਸਾਰਾ ਖੁੱਲ੍ਹਣ ਨਾਲ ਨਾ ਇੱਥੇ ਤੋਂ ਇੱਧਰ ਵੀ ਡੰਡਾ ਮਾਰ ਕੇ ਇੱਧਰ ਮਰਜ਼ੀ ਸਾਫ਼ ਕਰ ਲਓ।
ਇਹ ਮਹਾ ਮੂੰਗੀ ਜੀ, ਮੂੰਗੀ ਵਾਲਿਆਂ ਦੀ ਜ਼ਿਆਦਾ ਡਿਮਾਂਡ ਰਹੇ, ਬਹੁਤ ਮੰਗਦੇ।
ਹਾਂ, ਮੂੰਗੀ ਮਾਂਗੀ ਦੇ ਸੀਨ ਸਾਰੇ ਫੋਰਮੇ ਜ਼ਿਆਦਾ ਬਾਹਰ ਲੈ ਜਾਂਦੇ ਨੇ, ਤੇ ਇਹ ਇੱਥੇ ਸਾਫ਼ ਹੋ ਜਾ ਕਰੂਗੀ।
ਹਾਂ, ਇਹ ਇੱਥੇ ਆਪਣਾ ਖੁੱਲ ਕੇ ਸਾਫ਼ ਹੋ ਜਾ ਕਰੂ ਜੇ ਇਨ ਕੇਸ ਇਹ ਜਾਮ ਵੀ ਹੁੰਦਾ, ਹਨਾ?
ਹਾਂਜੀ ਹਾਂ, ਜੇ ਜ਼ਿਆਦਾ ਖੁੱਲ੍ਹਣ ਨਾਲੋਂ ਇਹ ਇੰਨਾ ਖੁੱਲ੍ਹਣ ਬੜਾ।
ਹਾਂ, ਤੇ ਆਪਣਾ ਅਸੈਂਬਲੀ ਜਿਹੜੀ ਹੈਗੀ ਹੈ ਪੂਰੀ ਨਾਭਾ ਟਾਈਪ ਆ ਜਾਂਦੀ ਹੈ ਪੂਰੀ।
ਤਿੰਨ ਨਾਭਾ ਟਾਈਪ 7 ਇੰਚ 7 ਨੰਬਰ ਬੈਰਿੰਗ ਸਾਰੇ।
7 ਨੰਬਰ ਬੈਰਿੰਗ ਆ ਗਏ।
ਹਾਂਜੀ
ਵੀ ਜੇ ਕਿਸੇ ਕੋਈ ਵੀ ਇਹਨੂੰ ਸਟੀਅਰਿੰਗ ਪੁਲੀ ਹੋਈ ਜਾਂ ਕੁਝ ਵੀ ਆਪਾਂ ਨੇ ਪੁਲੀਆਂ ਪਾਲੀਆਂ ਲੈਣੀਆਂ, ਇਹਦੀਆਂ ਮਿਲ ਜਾਂਦੀਆਂ ਸੌਖੀਆਂ ਜਿਹੀਆਂ।
ਹਾਂਜੀ ਹਾਂ, ਸਾਫ ਕਿੱਥੋਂ ਮਰਜ਼ੀ ਲਓ, ਕਿਹੜੀ ਮਰਜ਼ੀ ਦੁਕਾਨ ਤੋਂ ਲਓ।
ਸਤਿ ਸ਼੍ਰੀ ਅਕਾਲ
ਠੀਕ ਹੈ। ਆ ਬਾਕੀ ਮੈਨੂੰ ਪੱਲਿਆਂ ਦੇ ਵਿੱਚ ਫਰਕ ਲੱਗਦਾ ਥੋੜਾ ਥੋੜਾ ਇਹਦਾ।
ਪੱਲੇ ਵੀ ਵਧੀਆ ਨੇ ਜੀ।
ਪੱਲੇ ਵੀ ਵੱਡੇ ਨੇ ਜੀ।
ਅੱਛਾ, ਵੱਡੇ ਪੱਲੇ ਕਰਤੇ ਇਹਦੇ।
ਹਾਂਜੀ, ਵਿਸ਼ਾਲ ਟਾਈਪ ਵਾਲੇ ਬਣਾਏ ਨੇ ਸਾਰੇ ਜੀ।
ਅੱਛਾ, ਵਿਸ਼ਾਲ ਟਾਈਪ ਕਰਤੇ ਪੱਲੇ। ਬਲੋਰ ਇਹਦੇ 'ਚ ਕਿੰਨੇ ਉਹਦੇ ਵਾਲਾ?
5 ਹੋਰੀਆਂ ਵਾਲਾ ਜੀ।
ਅੱਛਾ, 5 ਪਹਿਲੂ ਵਾਲਾ ਬਲੋਰ ਵੀ ਕਰਤਾ।
ਹਾਂਜੀ ਹਾਂਜੀ।
ਠੀਕ ਹੈ। ਗੈਰ ਡਰਮ ਇਹਦੇ 'ਚ?
ਗੈਟ ਸਾਡਾ ਬਲੋਰ ਵੀ ਬੜਾ ਕਰਤਾ, 25 ਇੰਚੀ ਕਰਤਾ ਜੀ।
ਬਲੋਰ ਵੱਡਾ ਲੱਗਿਆ ਮੈਨੂੰ।
ਹਾਂਜੀ, 25 ਦਾ।
ਠੀਕ ਹੈ, ਠੀਕ ਹੈ। ਤੇ ਬਾਕੀ ਥ੍ਰੈਸ਼ਰ ਨਾਲ ਆਮ ਦੂਜਾ ਹਨਾ ਸਪੇਅਰ ਮਿਲ ਜਾਣਾ।
ਹਾਂਜੀ ਹਾਂਜੀ।
ਤੇ ਟਾਇਰ ਟੂਰ ਵੀ ਪੂਰੇ।
ਆਹ ਚੈਂਬਰ ਦੀ ਸ਼ਾਫਟ ਮੂਹਰੇ ਜੀ ਆਹ, ਇਹ 8 ਨੰਬਰ ਕਰਤੀ ਜੀ, 7 8 ਨੰਬਰ ਕਰਤੀ ਜੀ।
ਹਾਂਜੀ। ਅੱਛਾ, ਇੱਥੋਂ ਉਹ ਠੀਕ ਹੈ, 8 ਨੰਬਰ ਦੇ ਵਾਇਰ ਮਿਲ ਜਾਣੀ। ਬਾਕੀ ਗਰੰਟੀ ਵਾਰੰਟੀ ਪੂਰੀ ਹੈ ਆਪਣੀ।
ਹਾਂਜੀ ਹਾਂਜੀ।
ਇੱਕ ਇੰਜਣ ਉਂਜਣ ਦੀ ਵੀ ਤੁਹਾਡੀ ਫਿਰ ਚੁਆਇਸ ਰਹਿੰਦੀ ਹੈ ਇੰਜਣ ਦੀ ਵੀ, ਜਿਵੇਂ ਕਈ ਹੁਣ ਆਉਂਦੇ ਰਹਿੰਦੇ ਨੇ ਵੀ ਹਾਂ ਮੈਂ ਆਈਸ਼ਰ ਦਾ ਲੈਣਾ ਜਾਂ ਕੁਝ ਲੈਣਾ।
ਹਾਂ ਜੀ ਹਾਂ, BS4 ਜਿਹੜਾ ਮਰਜ਼ੀ ਦਿਖਾ ਲਵੇ ਜੀ ਅਗਲਾ, ਉਹਦੀ ਮਰਜ਼ੀ।
ਉੱਚੀ ਬਹੁਤ ਹੋ ਗਈ ਹਾਈਟ ਦੇ ਅਕੋਰਡਿੰਗ ਦੇਖੀਏ, ਮਤਲਬ ਆਹ ਦੇਖੋ ਹੁਣ ਮੇਰੀ ਛਾਤੀ ਦੇ ਬਰੋਬਰ ਆ ਗਿਆ ਕੰਮ ਸੀਪਾਂ ਸੂਪਾਂ ਵਾਲਾ ਹਨਾ।
ਹਾਂਜੀ, ਆ ਪਿੱਛੇ। ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਬੈੱਡ ਦੀ ਢਾਲ ਵੀ ਚੰਗੀ, ਬੈੱਡ ਮੈਨੂੰ ਲੰਬਾ ਲੱਗੀ ਜਾਂਦਾ ਹਨਾ।
ਲੰਬਾ ਹੀ ਜੀ ਬੈੱਡ ਥੋੜ੍ਹਾ ਜਿਹਾ। ਹਾਂਜੀ ਹਾਂਜੀ।
ਇਹਦੀ ਕਿੰਨੀ ਲੰਬਾਈ ਚੱਲ ਜਾਂਦੀ ਹੈ ਬੈੱਡ ਦੀ?
ਇਹ ਚੱਲੇ ਜਾਂਦਾ ਸਾਡਾ ਬੈੱਡ ਜੀ ਤਕਰੀਬਨ 78 ਇੰਚ।
ਇਹ ਫਿਰ ਗਾਹਾਂ ਨੂੰ ਨਿਕਲ ਗਿਆ ਹਨਾ ਆਪਣਾ ਫੀਡਰ ਤੋਂ ਅੱਗੇ ਨੂੰ।
ਹਾਂ ਥੋੜ੍ਹਾ, ਹਾਂ ਫੀਟਰ ਦੇ ਹੇਠ ਰੱਖਦੇ ਨੇ, ਦਾਣੇ ਕਿਤੇ ਬੜੇ ਗਿਰਦੇ ਉੱਥੇ ਵਿੱਚੇ ਗਿਰ ਜਾਂਦੇ ਆ,
ਹਾਂ, ਉਹ ਜਿਹੜੇ ਹਿੱਸੇ ਪਰ ਦਾਣੇ ਜੇ ਚਮਕੀ ਜਾਂਦੇ ਤੇ ਉਹ ਨਹੀਂ ਚਮਕਣਗੇ ਹੁਣ।
ਉਹ ਨਹੀਂ ਚਮਕਣਗੇ ਜੀ। ਹਾਂਜੀ ਹਾਂਜੀ।
ਅੱਛਾ, ਸਟਾਫ ਆਕਰਾਂ ਦਾ ਦੱਸੋ ਤੁਸੀਂ ਕਹਿੰਦੇ ਵੀ।
ਆਹ ਸਟਾਪ ਕਿੱਥੇ ਖੁੱਲ੍ਹਦੇ ਕਰਤੇ ਜੀ, ਕਈ ਵਾਰ ਮੂੰਗੀ ਮੁੰਗੀ ਦੇ ਘੱਟ ਕਰਨੇ ਨਾ ਛੋਟੇ ਕਰਨੇ ਬੜੇ ਕਰਨੇ,
ਅੱਛਾ, ਠੀਕ ਹੈ, ਤਾਂ ਫਿਰ ਉਹ ਵੱਧ ਘੱਟ ਕਰ ਸਕਦਾ ਲੰਬਾਈ ਚ।
ਇਹ ਕਰ ਸਕਦਾ ਜੀ।
ਇਹਦਾ ਜੀਰੀ ਚ ਵੀ ਫਾਇਦਾ ਰਹੂਗਾ ਹਨਾ, ਜਿਵੇਂ ਮਾਲ ਕਿੱਥੇ ਜਾ ਕੇ ਗਿਰਨਾ ਜੀ ਜਿੰਨੀ ਕੁ ਅਗਲੇ ਨੂੰ ਲੋੜ ਆ ਉਨੀ ਕੁ।
ਹਾਂ, ਸਾਰੇ ਪਾਸੇ ਫਾਇਦੇ ਜੀ, ਜਿੰਨੇ ਕੁ ਅਗਲੇ ਲੋੜ ਆ ਉਹਨੇ ਕਰ ਲਵੇ।
ਇਹਦੇ ਨਾਲ ਤੁਸੀਂ ਹਿੱਸਾ ਵੀ ਦੂਆ ਦੇ ਰਹੇ ਹੋ ਫਿਰ?
ਹਾਂਜੀ, ਨਾਲ ਹੈ ਜੀ, ਉਹ ਵੀ ਮਗਲਾ ਦੂਆ ਹਿੱਸਾ ਨਾਲ ਹੈ ਜੀ।
ਅੱਛਾ, ਹਿੱਸਾ ਦੂਆ ਨਾਲ ਦੇਣੇ ਉਹ ਦੇਣੇ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਗੁਰਤੇਜ ਸਿੰਘ ਕੁਰੜੀ ਤੋਂ ਵੀਰ ਜੀ ਨਾਲ ਹੈ।
ਆ ਜਾ ਬਾਈ।
ਤੇ ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਜੀ ਬਹੁਤ ਬਹੁਤ।
ਮਹਾਰਾਜ ਸਾਨੂੰ ਵੀ।
ਤੇ ਇਹ ਪਹਿਲਾਂ ਸੁਣਨ ਚ ਆਇਆ ਕਹਿੰਦੇ ਵੀ ਪਹਿਲਾਂ ਵੀ ਕਮੈਨਾਂ ਤੁਸੀਂ ਚਲਾਈਆਂ ਨੇ ਇਹ?
ਹਾਂ, 30 ਸਾਲ ਤੋਂ ਚਲਾ ਰਹੇ।
30 ਸਾਲ ਤੋਂ ਇਹੀ ਇਹਨਾਂ ਦੀ ਮਤਲਬ ਦੀਵਾਨ ਕਮੈਨ ਤੁਸੀਂ ਯੂਜ਼ ਕਰਦੇ ਹੋ।
ਮੰਨ ਲੈ ਹੋਰ ਪਹਿਲਾਂ ਸਵਰਾਜ ਰੱਖੀ ਅਸੀਂ, ਫਿਰ ਦੀਵਾਨ ਵੀ ਰੱਖੀ, ਇੱਕ ਨਰਿੰਦਰਾ, ਦੋ ਤਿੰਨ ਨਰਿੰਦਰਾ, ਕਰਤਾਰ।
ਹਾਂਜੀ। ਹੂੰ ਹੂੰ ਕਰਤਾਰ ਵੀ ਚਲਾਈਆਂ।
ਹਾਂ, ਹੁਣ ਸਾਨੂੰ ਇਹ ਮਸ਼ੀਨ ਬਹੁਤ ਵਧੀਆ ਲੱਗੀ।
ਇਹਦੇ ਚ ਕੀ ਤੁਹਾਨੂੰ ਵਧੀਆ ਲੱਗਿਆ?
ਇਹ ਇੱਕ ਤਾਂ 4x4 ਕਰੀ ਆਪਾਂ ਨੇ, ਇੱਕ ਹੋਰ ਵੀ ਇਹਨਾਂ ਦਾ ਜਿਹੜਾ ਲੋਹਾ ਲੂਹਾ ਸਾਲਾ ਵਧੀਆ, ਹਾਂ ਨਿੱਗਰ ਹੈ।
ਹਾਂ, ਵਧੀਆ।
ਹੋਰ ਮਸ਼ੀਨਾਂ ਨੋ ਨੋ, ਤੰਗ ਕਿਆ ਕਰਨਾ ਇਹਨਾਂ ਨੇ ਤੰਗ, ਇਹਨਾਂ ਨਾਲ ਤਾਂ 30 ਸਾਲ ਦਾ ਬਾਹ ਹੈ ਆਪਣਾ।
ਕਦੇ ਕੋਈ ਤੰਗ ਤਾਂ ਨਹੀਂ ਕਰਿਆ ਅੰਕਲ ਉਹਨਾਂ ਨੇ ਵੀ ਹਾਂ ਤੇਰੀ ਸੁਣੀ ਨਹੀਂ ਕਰ? ਪੁਰਾਣਾ ਵਾਹ ਏ।
ਹਾਂ ਹਾਂ ਜੀ, ਪੁਰਾਣਾ ਬਾਹ ਹੈ।
ਠੀਕ ਹੈ। ਐਂ ਵੀ ਨਹੀਂ ਵੀ ਬਹੁਤੀ ਲੁੱਟ ਜੀ ਕਰਦੇ ਆ, ਲੁੱਟ ਜੀ ਤਾਂ ਨਹੀਂ ਕਰਦੇ?
ਬਹੁਤ ਸੁਭਾਅ ਅੱਛਾ ਇਹਨਾਂ ਦਾ ਹੈ। ਹਲੀ ਤਾਂ ਰੁਪਈਆ ਦਿਆ ਨਾ ਲਿਆ ਕੋਈ ਐਡਾ, ਮਸ਼ੀਨ ਲੈ ਚਲੇ।
ਇਹ ਦੇਖ ਲਓ ਜਵਾਨ ਤੇ ਹੀ ਆ ਕੰਮ ਜਿੰਨਾ ਵੀ ਆ ਹਨਾ।
ਹਾਂ
ਜਣੀ ਮਤਲਬ ਮੁੱਕ ਦੀ ਗੱਲ ਏਦਾਂ ਵੀ ਜਵਾਨ ਤੇ ਕੰਮ ਹੁੰਦਾ ਤੇ ਜੋ ਚੁਆਇਸ ਆਪਾਂ ਨੂੰ ਹਨਾ, ਵੀ ਜੋ ਆਪਾਂ ਨੂੰ ਚੁਆਇਸ ਹੈ।
ਹਾਂ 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 ਹਾਂ, ਵਧੀਆ ਹੁੰਦਾ, ਵਧੀਆ ਹੁੰਦਾ ਬਹੁਤ।
ਤੁਸੀਂ ਇਸ ਵਾਰ ਇਹਦੇ ਚ ਕੀ ਆਪਣੀ ਵੱਲੋਂ ਮਤਲਬ ਅਲੱਗ-ਅਲੱਗ ਕਰਾਇਆ? ਮਹਾ ਵੀ ਆਹ ਟਾਇਰਾਂ ਦੀ ਚੁਆਇਸ ਨੂੰ ਲੈ ਕੇ ਅੰਕਲ ਹੁਣੀ ਦੱਸਦੇ ਤੇ ਕਹਿੰਦੇ ਵੀ
ਕਾਫੀ ਚੇਂਜ ਜੇ ਹੁਣ, ਕਾਫੀ ਇੰਨਾ ਦੱਸ ਨਹੀਂ ਸਕਦੇ ਆਪਾਂ।
ਠੀਕ ਹੈ।
ਕਾਫੀ।
ਏਸੀ ਕੈਬਨ ਦਾ ਵੀ ਤੁਹਾਨੂੰ ਫਿਰ ਬੜਾ ਪਤਾ ਹੈ।
ਹਾਂ, ਇਹ ਬਹੁਤ ਜ਼ਰੂਰੀ ਆ।
ਆਜੋ ਮਾੜਾ ਚੱਲੀਏ ਏਸੀ ਕੈਬਨ ਚ ਨੂੰ। ਹਾਂਜੀ, ਮਾੜਾ ਦੱਸੋ ਫਿਰ ਹੁਣ ਏਸੀ ਕੈਬਨ ਬਾਰੇ।
ਇਹ ਬਹੁਤ ਵਧੀਆ ਚੀਜ਼ ਹੈ ਜੀ, ਗਰਦੇ ਫਰਦੇ ਤੋਂ।
ਇਹ ਤਾਂ ਆਨੰਦ ਆ ਗਿਆ ਪੂਰਾ।
ਹਾਂਜੀ ਹਾਂਜੀ, ਬਹੁਤ ਜਣੀ।
ਇਹਦੀ ਸਾਰੀ ਫਿਟਿੰਗ ਮਤਲਬ ਇੱਥੇ ਬਾਈ ਜੀ ਉਹਨਾਂ ਨੇ ਕਰੀ ਹੈ?
ਹਾਂ, ਇਹਨਾਂ ਨੇ ਆਪੇ ਕਰੀ ਆ, ਉਹ ਲਿਆਏ ਅਸੀਂ ਭਦੌੜ ਤੋਂ ਇਹ।
ਅੱਛਾ, ਭਦੌੜ ਤੋਂ ਲਿਆ ਸੀ।
ਹਾਂ
ਉਹ ਜਿਹੜੀ ਮੈਂ ਵਿੰਡੋ ਟਾਕੀ ਦੇਖ ਲਿਆ ਨਾ ਸਾਈਡ ਦੇ ਵਿੱਚ, ਇਹ ਅਕਸਲ 'ਚ ਕੋਈ ਨਹੀਂ ਕੱਢਦਾ।
ਹਾਂ।
ਇਹ ਬੜਾ ਅਲੱਗ ਜਿਹਾ ਇੱਕ ਉਹ ਆ ਗਿਆ, ਕਨਸੈਪਟ ਆ ਗਿਆ। ਇਹ ਚੀਜ਼ ਦੇ ਮੈਂ ਦੇਖੀ ਆਉਂਦੀ ਸਰ, ਮਾਂ ਵੀ ਲੈ ਉਧਰ ਸ਼ੀਸ਼ੇ ਦੇ ਵਿੱਚ ਦੇ ਲੋ ਕੱਟ ਪਾ ਕੇ ਇੱਕ ਟਾਕੀ ਵਿੰਡੋ ਅਲੱਗ ਤੋਂ ਕੱਢੀ ਹੈ।
ਇਹਦਾ ਫਾਇਦਾ ਪਤਾ ਕੀ, ਇੱਕ ਤਾਂ ਆਪਾਂ ਸੀਸਾ ਉਹ ਜਿਹੜਾ ਦਰਖਤਾਂ ਨਾਲ ਥੋੜ੍ਹਾ ਜਿਹਾ ਟੇਢਾ ਹੋ ਜਾਂਦਾ, ਉਹ ਆਪਾਂ ਸਿੱਧਾ ਕਰ ਸਕਦੇ।
ਹਾਂ, ਉਹ ਸਿੱਧਾ ਕਰ ਹੋ ਜਾਂਦਾ,
ਬਾਕੀ ਉਹ ਵੀ ਜੇ ਆਵਾਜ਼ ਮਾਰਨੀ ਕੋਈ ਕਿਸੇ ਬੰਦੇ ਨੂੰ ਇੱਧਰ ਨੂੰ,
ਆਵਾਜ਼ ਮਾਰਨੀ, ਨਾਲੇ ਆਵਾਜ਼ ਆਉਂਦੀ ਵੀ ਰਹਿੰਦੀ, ਸੁਣੀ ਜਾਂਦਾ ਮਸ਼ੀਨਰੀ ਦਾ ਹਨਾ, ਕੁਝ ਵੀ ਕਰ ਸੁਣਦੀ ਰਹਿੰਦੀ ਹੈ।
ਹਾਂ ਸੁਣਦੀ ਰਹਿੰਦੀ ਹੈ।
ਅੱਛਾ, ਗੇਅਰ ਲੀਵਰ ਦੱਸੋ, ਲੀਵਰਾਂ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਗਰਦਾ ਗੁਰਦਾ ਜਿਵੇਂ ਇੱਥੇ ਆਹ ਲੀਵਰ ਲੱਗੇ ਆ ਵੀ?
ਇਹ ਤਾਂ ਹਲੇ ਲਾਣੀ ਹੈ ਇੱਥੇ ਅਸੀਂ, ਉਹ ਲੱਗ ਜੂਗੀ ਐਨ ਪੂਰੀ ਪੂਰੀ ਇੱਥੇ ਕੱਟ ਪਾ ਕੇ।
ਅੱਛਾ, ਉਹ ਲੱਗਣੀ ਆ ਹਲੇ ਫਿਟਿੰਗ ਪੂਰੀ, ਰਬੜ ਪੈ ਜੂ।
ਹਾਂ ਹਾਂ, ਰਬੜ ਪੈ ਜੂਗੀ, ਗਰਦਾ ਨਹੀਂ ਇੱਥੇ ਆਊਗਾ।
ਹਾਂ, ਇਹ ਤਿੰਨ ਲੀਵਰ ਆ ਗਏ ਆਪਣੇ ਉੱਪਰ ਲੱਗੇ ਹੋਏ ਆ ਜੀ। ਆਹ ਫਲੈਟ ਲੀਵਰ ਆ ਗਿਆ, ਕਟਰਵਾਰ ਲੀਵਰ ਆ ਗਿਆ, ਆਹ ਡਿਸਚਾਰਜ ਉਹਦੇ ਵਾਲਾ ਆ ਗਿਆ ਹਨਾ ਜੀ, ਤੇ ਦੂਜਾ ਔਗਰ ਦਾਣੇ ਵਾਲੇ ਦਾ ਆ ਗਿਆ।
ਹੂੰ ਹੂੰ ਹਾਂ ਹਾਂ, ਇਹ ਉਗਰ ਦਾਣੇ ਵਾਲਾ।
ਆਹ ਪਿੱਛੇ ਆਪਣਾ ਆ ਗਿਆ ਵੀ ਮਾੜਾ ਮੋਟਾ ਫੋਨ ਫੋਨ ਰੱਖਣਾ ਚਾਹੇ ਕੁਝ ਵੀ ਹਨਾ।
ਸਮਾਨ ਸਮੂਨ ਮਾੜਾ ਮੋਟਾ। ਹੂੰ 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 ਬਲੋਰ ਇਹ ਅੱਗੇ ਆ ਗਏ।
ਤੇ ਬਲੋਰ ਬਲੂਰ ਅੱਗੇ ਆ ਗਏ ਹਨਾ ਇਹਦੇ। ਇਹ ਅੱਗੇ ਨੂੰ ਕਾਫੀ ਚੱਲ ਗਿਆ ਹਨਾ, ਬਹੁਤ ਦੂਰ ਤੱਕ। ਸਕਰੀਨ ਵੀ ਲਵਾਈ ਹੈ?
ਹਾਂ, ਸਕਰੀਨ ਵੀ ਹੈਗੀ।
ਅੱਛਾ, ਸਕਰੀਨ ਵੀ ਲੱਗੀ ਹੈ, ਠੀਕ ਹੈ।
ਹੂੰ
ਇਹ ਬਲੋਰ, ਚਾਰ ਬਲੋਰ ਆ ਗਏ ਏਸੀ ਵਾਲੇ।
ਹੂੰ
ਏਸੀ ਦੀ ਤੁਸੀਂ ਹੁਣ ਲੈ ਕੇ ਆਏ ਹੋ, ਕਿਵੇਂ ਕੂਲਿੰਗ ਲੱਗੀ?
ਵਧੀਆ, ਬਹੁਤ ਕੂਲਿੰਗ ਵਧੀਆ ਤੀ।
ਬਹੁਤ ਸੋਹਣੀ ਕੂਲਿੰਗ ਹੈ।
ਹੂੰ ਹੂੰ ਇਹ ਸਕਰੀਨ ਦਾ ਇਹ ਫਾਇਦਾ ਨਾ ਵੀ ਆਪਾਂ ਨੂੰ ਹੁਣ ਜਿਵੇਂ ਪਿੱਛੇ ਆਵਾਜ਼ ਨਹੀਂ ਸੁਣਦੀ ਡਰਾਈਵਰ ਨੂੰ ਹੌਰਨ ਹੁਰਨ ਦੀ, ਪਿੱਛੇ ਕੈਮਰੇ 'ਚ ਆਪਾਂ ਨੂੰ ਦਿਖ ਹੀ ਜਾਂਦਾ।
ਅੱਛਾ, ਇਹਦੇ ਏਸੀ ਤੋਂ? ਹਾਂਜੀ ਹਾਂਜੀ ਹਾਂ। ਤਾਂ ਇਹ ਹੁਣ ਕੈਮਰਾ ਪਿੱਛੇ ਇੱਕ ਪਿੱਛੇ ਲੱਗਿਆ ਜਾਂ ਮਤਲਬ ਸਾਈਡ 'ਚ ਵੀ ਕੋਈ?
ਹਾਂ, ਇੱਕ ਪਿੱਛੇ, ਇੱਕ ਆ ਉੱਪਰ ਵਾਲਾ ਲਾਣਾ ਹਲੇ ਇੱਧਰ ਦਾਣੇ ਵਾਲਾ।
ਅੱਛਾ, ਔਗਰ ਵਾਲਾ ਲੱਗਣਾ, ਦਾਣੇ ਵਾਲਾ ਲੱਗਣਾ।
ਹੂੰ
ਇਹ ਵਿੱਚੇ ਕਰਿਆ ਸੀ ਜਾਂ ਤੁਸੀਂ ਐਕਸਟਰਾ ਲਵਾਏ ਨੇ ਇਹ?
ਨਾ ਨਾ, ਉਹਨੀ ਨੇ ਲਾ ਕੇ ਦੇ ਉੱਥੋਂ ਭਦੌੜ।
ਅੱਛਾ, ਲਾ ਕੇ ਦਿੱਤੇ ਆ ਉੱਥੇ ਤੋਂ।
ਹੂੰ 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 ਹਾਂ ਹਾਂ, ਉਹਨੀ ਨੇ ਲਾ ਕੇ ਦਿਆ ਸਾਰਾ ਸਿਸਟਮ।
ਉਹ ਡੈਕ ਮਿਊਜ਼ਿਕ ਸਿਸਟਮ ਵੀ ਆ ਗਿਆ ਹੈ, ਠੀਕ ਹੈ। ਪਿੱਛੇ ਪੱਖਾ ਤੇ ਆਹ ਟੈਂਕ ਵਾਲੀ ਆ ਗਈ ਇਧਰਲੀ ਸਾਈਡ।
ਹੂੰ ਹਾਂ,
ਟੈਂਕ ਵਾਲੀ ਇੱਕ ਕਢਾਈ ਹੈ
ਕਿਹੜੀ ਨਹੀਂ ਦਿਖਦਾ ਉੱਪਰ ਨੂੰ।
ਆ ਟੈਂਕ ਦੀ ਦੇ ਦੇਖਣ ਵਾਸਤੇ। ਅੱਛਾ, ਉੱਪਰ ਨੂੰ ਵੀ ਦਿਖਦਾ ਆ।
ਹਾਂ ਹਾਂ, ਇਹ ਵੈਸੇ ਸੀਸਾ ਲਾਇਆ ਹੋਇਆ ਆਪਾਂ ਨੇ, ਪਿੱਛੇ ਸੀਸਾ ਲਾਣਾ ਇਹਨੂੰ,
ਅੱਛਾ, ਲਾਉਣਾ ਹੈ ਤੇ ਆ ਉੱਪਰ ਨੂੰ ਬਾਕੀ ਜਗ੍ਹਾ ਦੇਤੀ ਹੈ ਨਾ।
ਇਹ ਦਿਖਦਾ। ਹਾਂ, ਇਹਨੂੰ ਇਹ ਵੀ ਹਾਂ ਖੁੱਲਦੀ ਆ
ਇਹ ਵੀ ਖੁੱਲਦੀਆਂ ਨੇ ਮੈਨੂੰ ਲੱਗਦਾ ਹਨਾ। ਲੈ ਮੈਂ ਕਹਿੰਦਾ ਪੂਰੀ ਫਿਟਿੰਗ ਪੂਰੀ ਜੈਨੂਇਨ ਕਰੀ ਵੀ ਹੈ ਜਿੰਨੀ ਵੀ ਹੈ।
ਬਹੁਤ ਵਧੀਆ।
ਤੇ ਨਾਲੇ
ਹਾਂ, ਜਿਵੇਂ ਜੇ ਮੰਨ ਲੈ ਏਸੀ 19 21 ਹੋ ਜਾਏ ਤਾਂ ਬੰਦਾ ਹਵਾ ਲੱਗੂਗੀ ਇਹਨੂੰ ਬੰਦੇ ਨੂੰ ਐਨ ਪੂਰੀ।
ਲਊਗੀ ਆ। ਤੇ ਆਹ ਗੇਅਰ ਲੀਵਰ ਆ ਗਏ। ਇਹ ਤਿੰਨ ਗੇਅਰਾਂ ਚ ਲਈ ਆ ਜਾਂ ਚਾਰ ਚ?
ਇਹ ਇੱਥੇ ਇਹਨੂੰ ਚਾਰ ਗੇਅਰ ਹੈਗੇ, ਪਹਿਲਾ, ਦੂਆ ਤੇ ਤੀਜਾ ਬੈਕ।
ਹਾਂਜੀ,
ਇੱਕ ਆ ਫਿਰ 4x4 ਦਾ ਆ ਗਿਆ,
ਤੀਜਾ ਬੈਕ। ਅੱਛਾ, ਇਹ 4x4 ਦਾ। ਇਹ ਤਿੰਨ ਗੇਅਰਾਂ ਚ ਹੈ, ਚੌਥਾ ਬੈਕ ਦਾ ਤੇ ਉਹ 4x4 ਦਾ ਗੇਅਰ ਆ ਗਿਆ।
ਇਹ 4x4 ਹੈ।
ਉਹ ਚੱਕਰ ਵੱਧ ਘੱਟ ਕਰਨ ਵਾਲਾ ਲੀਵਰ ਆ ਗਿਆ ਨਾ ਥੱਲੇ,
ਇਹ ਹੈ, ਹਾਂ, ਚੱਕਰ ਘੱਟ ਵੱਧ ਕਰਨੇ ਆਪਾਂ ਨੇ।
ਠੀਕ ਹੈ। ਆ ਜਿਹੜਾ ਪਿੱਛੇ ਤੇਲ ਹੈ ਜੀ, ਕਾਹਦਾ ਦੇਖ ਰਹੇ ਆ ਆਪਾਂ?
ਇਹ ਬ੍ਰੇਕ ਬ੍ਰੇਕ
ਅੱਛਾ, ਬ੍ਰੇਕ ਦਾ। ਆਹ ਲੀਵਰ ਕਾਹਦੇ ਵਾਲਾ ਆ ਗਿਆ ਜੀ?
ਇਹ ਤਾਂ ਆਪਣਾ ਬਾਸਕਟ ਦਾ।
ਅੱਛਾ, ਬਾਸਕਟ ਦਾ ਆ ਗਿਆ ਮੈਨੂੰ, ਬਾਸਕਟ ਦਾ।
ਹਾਂ, ਇਹ ਚੂੜੀ ਸਿਸਟਮ ਹੈ।
ਚੂੜੀ ਸਿਸਟਮ ਹੈ ਕਿਵੇਂ ਇਹਦਾ? ਚੂੜੀ ਸਿਸਟਮ ਹੈ।
ਇਹ ਆਪਣਾ ਬੰਦ ਕਰਨੀ ਮਸ਼ੀਨ
ਅੱਛਾ, ਉਹ ਖਿੱਚੋ ਤੇ ਬੰਦ ਹੋ ਜੂਗੀ।
ਬੰਦ ਹੋ।
ਉਹ ਰੇਸ ਆ ਗਈ ਇਹਦੀ ਤੇ ਰੀਲ ਦੇ ਕਟਰ ਦਾ ਤੇ ਹਾਈ ਲੋ ਹਨਾ ਆ ਗਏ।
ਹੂੰ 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 ਹੂੰ
ਪੈਰ ਵਾਲੀ ਰੇਸ ਵੀ ਕਰਾਈ ਹੈ ਤੁਸੀਂ ਨੇ?
ਕਿਵੇਂ?
ਪੈਰ ਵਾਲੀ ਰੇਸ?
ਹਾਂ, ਪੈਰ ਵਾਲੀ ਰੇਸ ਵੀ ਹੈਗੀ, ਬਹੁਤ ਜ਼ਰੂਰੀ ਹੈ ਇਹ।
ਅੱਛਾ, ਪੈਰ ਵਾਲੀ ਰੇਸ ਵੀ ਹੈ। ਹਾਂ, ਬਿਲਕੁਲ ਜ਼ਰੂਰੀ ਹੈ ਜੀ।
ਹੂੰ
ਤੇ ਬੜਾ ਸੋਹਣਾ ਸਿੱਧਾ ਸੋਬਰ ਜਿਹਾ ਕਲਸਟਰ ਹੈ। ਸਟੀਅਰਿੰਗ ਇਹਦਾ ਐਡਜਸਟੇਬਲ ਹੈ?
ਹੂੰ ਸਟੀਅਰਿੰਗ ਅੱਗੇ ਪਿੱਛੇ ਹੁੰਦਾ।
ਅੱਛਾ ਜੀ, ਕਰਕੇ ਦਿਖਾਇਓ ਮਾੜਾ ਜਿਹਾ। ਅੱਛਾ, ਉਹ ਅੱਗੇ ਪਿੱਛੇ ਜਿਵੇਂ ਮਰਜ਼ੀ ਕਰ ਲਓ, ਆ ਵੀ ਸਹੂਲਤ ਹੈ।
ਹੂੰ ਹੂੰ
ਅੱਗੇ ਕੋਈ ਦੇਖਣ 'ਚ ਤਾਂ ਨਹੀਂ ਦਿੱਕਤ ਆ ਰਹੀ ਤੁਹਾਨੂੰ ਵੀ ਜਿਵੇਂ?
ਨਾ, ਹਾਲੇ ਤੱਕ ਤਾਂ ਕੋਈ ਨਹੀਂ ਆਈ, ਬਾਕੀ ਦੇਖਦੇ ਹਾਂ ਜੀ,
ਠੀਕ ਹੈ। ਤੇ ਇਹ ਹੁਣ ਤੁਸੀਂ ਬਾਹਰ ਵੀ ਚਲਾਉਣੀ ਜਾਂ ਇੱਥੇ ਚਲਾਉਣੀ ਹੈ?
ਖੇਤ ਚ ਚਲਾਈ ਤੇ ਪਤਾ ਲੱਗੂਗਾ। ਨਹੀਂ, ਆਪਣਾ ਪਿੰਡ 'ਚ ਚੱਲਦੀ ਹੈ, ਲੋਕਲੇ ਲੋਕਲੇ ਲੋਕਲੇ।
ਪਿੰਡ ਪਿੰਡ ਚਲਾਉਣੀ, ਠੀਕ ਹੈ। ਤੇ ਇਸ ਵਾਰ ਮਾਰਾਂਗੇ ਗੇੜਾ ਤੁਹਾਡੇ ਕੋਲੇ, ਝੋਨੇ ਚੱਲਦੀ ਦਿਖਾਵਾਂਗੇ ਹਨਾ।
ਕੋਈ ਨਹੀਂ, ਕੋਈ ਨਹੀਂ, ਜ਼ਰੂਰ ਆਇਓ ਜੀ, ਜ਼ਰੂਰ ਜੀ।
ਤੇ ਏਸੀ ਕੈਬਨ ਦਾ ਹੁਣ ਐ ਲੜਾਈ ਹੋਈ ਜਾ ਕਰਨੀ, ਮੈਂ ਚਲਾਉਣੀ ਮੈਂ ਚਲਾਉਣੀ ਹਨਾ।
ਹੋਰ
ਚਲੋ ਵੈਸੇ ਚਾਅ ਨਾਲ ਹੈ, ਸ਼ੌਂਕ ਨਾਲ ਹੈ ਜੀ ਕੰਮ ਕੋਈ ਵੀ ਹੈ ਕਿ ਨਹੀਂ ਜੀ?
ਚੌ, ਹਾਂਜੀ ਹਾਂਜੀ ਹਾਂਜੀ, ਇਹ ਕਾਫੀ ਦੇਰ ਤੋਂ ਚੌ ਸੀ ਵੀ ਅਸੀਂ ਕੇਬਲ ਲਵਾਉਣਾ ਏਸੀ, ਟਰੈਕਟਰਾਂ ਨੂੰ ਵੀ ਲਵਾਉਣਾ ਅਸੀਂ।
ਨਾ ਬਿਲਕੁਲ ਜੀ ਬਿਲਕੁਲ। ਆਹ ਕੈਬਨ ਦਾ ਕੰਮ ਬਹੁਤ ਸੋਹਣਾ ਹੋਇਆ ਜੀ।
ਹੂੰ ਬਹੁਤ ਵਧੀਆ।
ਤੇ ਆਹ ਕਾਹਦੇ ਅੱਗੇ ਮੂਹਰੇ ਜਿਹੜੇ ਜਾਲੀਆਂ ਲੱਗੀਆਂ ਹੋਈਆਂ ਨੀਚੇ?
ਇਹ ਸਪੀਕਰ ਹੋ ਗਏ।
ਅੱਛਾ ਜੀ, ਅੱਛਾ, ਚਾਰ ਸਪੀਕਰ ਇਹ ਹੋ ਗਏ।
ਇਹ ਹੋ ਗਏ,
ਇਹਦੀ ਗਾਰੰਟੀ ਵਾਰੰਟੀ ਫਿਰ ਕੈਬਨ ਵਾਲੇ ਨੇ ਦਿੱਤੀ ਹੈ ਜਾਂ ਫਿਰ ਮਸ਼ੀਨ ਦੇ ਵਿੱਚ ਹੀ ਆ ਜਾਂਦੀ ਹੈ?
ਇਹ ਮਸ਼ੀਨ ਦੇ ਗੈਲੇ ਹੈ।
ਅੱਛਾ, ਮਸ਼ੀਨ ਦੇ ਨਾਲ ਹੀ ਆ ਜਾਂਦੀ, ਠੀਕ ਹੈ, ਬਿਲਕੁਲ ਬਿਲਕੁਲ।
ਕਿਉਂਕਿ ਕੈਬਨ ਵਾਲਿਆਂ ਦਾ ਇਹਨਾਂ ਨਾਲ ਟਾਈ ਅਪ ਆ ਆਪਸ 'ਚ।
ਸੋ ਇਹ ਸੀ ਬਈ ਦੀਵਾਨ 930। ਤੇ ਇਹਦਾ ਰਿਵਿਊ ਕਿਵੇਂ ਲੱਗਿਆ ਸੋ ਕਮੈਂਟ ਕਰਕੇ ਜਰੂਰ ਦੱਸਿਓ। ਰੰਗ ਰੁੰਗ ਵਾਲੀ, ਰੰਗ ਵਾਲੀ ਤਾਂ ਧੂੜ ਕੱਢਤੀ ਪੂਰੀ, ਬਹੁਤ ਸੋਹਣਾ ਰੰਗ ਹੋਇਆ ਮਸ਼ੀਨ ਤੇ।
ਬਹੁਤ ਵਧੀਆ ਰੰਗ।
ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਦੱਸਿਓ ਕਿੱਦਾਂ ਲੱਗੀ ਕੰਬਾਈਨ ਤੇ ਕਮੈਂਟ ਕਰਕੇ ਦੱਸਿਓ। ਬਹੁਤ ਬਹੁਤ ਸ਼ੁਕਰੀਆ ਜੀ।